ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ akalidal amritsar, ਜੋ ਕਿ ਅੱਜਕੱਲ੍ਹ ਹਾਸ਼ੀਏ ਤੇ ਹੈ, ਭਾਵੇਂ ਲੋਕ ਸਭਾ ਚੋਣਾਂ ਆ ਚੁੱਕੀਆਂ ਨੇ, ਪਰ ਇਸ ਬਾਰੇ ਤੁਹਾਨੂੰ ਇੱਕ ਅਜਿਹੀ ਰਿਪੋਰਟ ਸਾਂਝੀ ਕਰਾਂਗੇ ਜਿਸ ਵਕਤ ਇਸ ਪਾਰਟੀ ਨੇ punjab ਦੇ ਵਿੱਚੋਂ ਜ਼ਿਆਦਾਤਰ ਸੀਟਾਂ ਜਿੱਤ ਕੇ ਆਪਣੀ ਝੰਡੀ ਕਾਇਮ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ punjab ਵਿੱਚ 1999 ਦੀ ਲੋਕ ਸਭਾ ਚੋਣ ਅਜਿਹੀ ਇਤਿਹਾਸਕ ਸੀ ਜਿਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ akalidal ਮਾਨ ਨੇ punjab ਵਿੱਚ 7 ਸੀਟਾਂ ਤੇ ਜਿੱਤ ਹਾਸਲ ਕੀਤੀ ਸੀ ਅਤੇ ਚੋਣਾਂ ਵਿੱਚ ਪੰਜਾਬੀਆਂ ਨੇ ਬਦਲਾਅ ਦੇ ਨਾਮ ਤੇ ਵੋਟਾਂ ਪਾਈਆਂ ਸੀ। ਸਾਲ 1999 ਦੌਰਾਨ ਜਨਤਾ ਦਲ ਵੱਲੋਂ ਆਈਕੇ ਗੁਜਰਾਲ ਨੇ ਜਲੰਧਰ ਤੋਂ ਜਿੱਤ ਹਾਸਲ ਕੀਤੀ ਅਤੇ ਬਹੁਜਨ ਸਮਾਜ ਪਾਰਟੀ ਨੇ ਹਰਭਜਨ ਲਾਖਾ ਤੇ ਫਿਲੌਰ ਤੋਂ ਮੋਰਚਾ ਸਰ ਕੀਤਾ ਸੀ ਅਤੇ ਪਟਿਆਲਾ ਤੋਂ ਤਿਹਾੜ ਜੇਲ੍ਹ ਵਿੱਚ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਅਤਿੰਦਰਪਾਲ ਸਿੰਘ ਜੇਤੂ ਰਹੇ ਅਤੇ ਜਿਨ੍ਹਾਂ ਨੇ ਪਟਿਆਲਾ ਤੋਂ ਸ਼੍ਰੋਮਣੀ akalidal Longowal ਵੱਲੋਂ ਲੜੇ ਕਿਰਪਾਲ ਸਿੰਘ ਬਡੂੰਗਰ, akalidal ਦੇ ਬਾਦਲ ਦੇ ਬਲਵੰਤ ਸਿੰਘ ਰਾਮੂਵਾਲੀਆ ਅਤੇ akalidal ਮਾਨ ਦੇ ਚਰਨਜੀਤ ਸਿੰਘ ਵਾਲੀਆ ਨੂੰ ਜੇਲ੍ਹ ਵਿੱਚ ਬੈਠਿਆਂ ਹੀ ਮਾਤ ਦਿੱਤੀ ਸੀ। amritsar ਤੋਂ ਆਜ਼ਾਦ ਚੋਣ ਲੜੇ ਚੀਫ ਖਾਲਸਾ ਦੀਵਾਨ ਦੇ ਮੁਖੀ ਕਿਰਪਾਲ ਸਿੰਘ ਨੇ ਗੁਰੂ ਦੀ ਨਗਰੀ ਦੇ ਐਮਪੀ ਹੋਣ ਦਾ ਮਾਣ ਹਾਸਲ ਕੀਤਾ ਸੀ ਅਤੇ ਗੁਰਦਾਸਪੁਰ ਤੋਂ congress ਦੀ ਸੁਖਬੰਸ ਕੌਰ ਭਿੰਡਰ ਨੇ ਚੋਣ ਜਿੱਤੀ ਸੀ, ਜਦੋਂ ਕਿ ਤਰਨਤਾਰਨ ਤੋਂ ਸਿਮਰਨਜੀਤ ਸਿੰਘ ਮਾਨ ਨੇ 5 ਲੱਖ ਤੋਂ ਵੱਧ ਵੋਟਾਂ ਨਾਲ ਇਤਿਹਾਸਕ ਜਿੱਤ ਦਰਜ ਕੀਤੀ ਸੀ। ਉਸ ਵੇਲੇ ਉਹ ਵੀ ਜੇਲ੍ਹ ਦੇ ਵਿੱਚ ਸਨ। ਇਸ ਜਿੱਤ ਨਾਲ ਉਹ punjab ਵਿੱਚੋਂ ਪਹਿਲੇ ਨੰਬਰ ਤੇ ਆਏ ਸੀ। ਹੁਸ਼ਿਆਰਪੁਰ ਤੋਂ congress ਦੇ ਕਮਲ ਚੌਧਰੀ ਜਿੱਤੇ ਸੀ। ਰੋਪੜ ਤੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਕਤਲकांਡ ਵਿੱਚ ਰੋਲ ਨਿਭਾਉਣ ਵਾਲੇ ਬੇਅੰਤ ਸਿੰਘ ਦੀ ਪਤਨੀ ਬਿਮਲ ਕੌਰ ਖਾਲਸਾ ਨੇ ਮਾਨ ਦਲ ਵੱਲੋਂ ਜਿੱਤ ਹਾਸਲ ਕੀਤੀ ਸੀ। ਲੁਧਿਆਣਾ ਤੋਂ ਮਾਨ ਦਲ ਦੀ ਰਜਿੰਦਰ ਕੌਰ ਬੁਲਾਰਾ ਜਿੱਤੇ ਸਨ। ਸੰਗਰੂਰ ਤੋਂ ਇਸੇ ਦਲ ਦੇ ਰਾਜਦੇਵ ਸਿੰਘ ਜੇਤੂ ਰਹੇ ਸੀ। ਬਠਿੰਡਾ ਤੋਂ ਮਾਨ ਦਲ ਦੇ ਉਮੀਦਵਾਰ ਤੇ ਬੇਅੰਤ ਸਿੰਘ ਦੇ ਪਿਤਾ ਸੁੱਚਾ ਸਿੰਘ ਮਲੋਆ ਨੇ ਜਿੱਤ ਹਾਸਲ ਕੀਤੀ ਸੀ। ਇਸ ਤਰ੍ਹਾਂ ਫਰੀਦਕੋਟ ਤੋਂ ਮਾਨ ਦਲ ਵੱਲੋਂ ਜਗਦੇਵ ਸਿੰਘ ਜੇਤੂ ਰਹੇ ਸੀ। ਫਿਰੋਜ਼ਪੁਰ ਸੀਟ ਤੋਂ ਮਾਨ ਦਲ ਵੱਲੋਂ ਧਿਆਨ ਸਿੰਘ ਮੰਡ ਜਿੱਤੇ ਸੀਗੇ। ਇਸ ਬਾਰੇ ਅਤਿੰਦਰਪਾਲ ਸਿੰਘ ਕਹਿੰਦੇ ਨੇ ਕਿ 1999 ਦੀ ਚੋਣ ਇਸ ਕਰਕੇ ਇਤਿਹਾਸਕ ਹੋ ਗਈ ਸੀ ਕਿਉਂਕਿ ਲੋਕਾਂ ਨੇ ਬਦਲਾਅ ਦੇ ਨਾਂ ਤੇ ਵੋਟਾਂ ਪਾਈਆਂ ਸੀ। ਉਸ ਮਗਰੋਂ ਕੋਈ ਵੱਡਾ ਬਦਲਾਅ ਜਿਹੜਾ ਉਹ ਨਹੀਂ ਦੇਖਣ ਨੂੰ ਮਿਲਿਆ। ਜਿਸ ਤਰੀਕੇ ਨਾਲ ਦਰਸ਼ਕ ਵੀ ਜਾਣਦੇ ਨੇ ਕਿ ਜੋ ਉਸ ਤੋਂ ਬਾਅਦ ਹਾਲਾਤ ਬਣੇ 2001 ਤੋਂ ਲੈ ਕੇ 2024 ਤੱਕ, ਜੋ punjab ਦੇ ਵਿੱਚ ਗੱਲ ਕਰੀ ਜਾਵੇ ਤਾਂ ਸੂਬਾ ਸਰਕਾਰ ਦਾ ਵੀ ਪ੍ਰਭਾਵ ਹੁੰਦਾ ਹੈ ਲੋਕ ਸਭਾ ਚੋਣਾਂ ਦੇ ਵਿੱਚ, ਕਿਉਂਕਿ ਜਿਹੜੀ ਕਨਸਟੀਚੁਐਂਸੀ ਹੁੰਦੀ ਹੈ ਲੋਕ ਸਭਾ ਦੀ, ਉਹਦੇ ਅੰਡਰ ਜਿਹੜੀਆਂ ਵਿਧਾਨ ਸਭਾ ਦੀਆਂ ਕੌਂਸਟੀਚੁਐਂਸੀਆਂ ਹੁੰਦੀਆਂ ਨੇ, ਉਹਨਾਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ। ਉਹਨਾਂ ਉੱਥੇ ਵਿਧਾਇਕ ਕਾਬਜ਼ ਹੁੰਦੇ ਨੇ ਸਟੇਟ ਦੇ, ਜਿਸ ਕਰਕੇ ਉਹ ਚੋਣਾਂ ਦੇ ਵਿੱਚ ਇੱਕ ਵੱਡਾ ਪ੍ਰਭਾਵ ਦਿਖਾਉਂਦੇ ਨੇ। ਤਾਂ ਜੇਕਰ ਆਪਾਂ 1999 ਤੋਂ ਬਾਅਦ ਦੀ ਗੱਲ ਕਰੀ ਜਾਵੇ, 90 ਤੋਂ ਬਾਅਦ ਦੀ ਗੱਲ ਕਰੀ ਜਾਵੇ, ਤਾਂ punjab ਦੇ ਵਿੱਚ ਸ਼੍ਰੋਮਣੀ akalidal, Congress ਤੇ ਹੁਣ ਆਮ ਆਦਮੀ ਪਾਰਟੀ ਦੀ ਜਿਹੜਾ ਰਾਜ ਚੱਲ ਰਿਹਾ, ਤਾਂ ਉਹ ਚੀਜ਼ਾਂ ਵੀ ਪ੍ਰਭਾਵ ਪਾਉਂਦੀਆਂ ਨੇ। ਤਾਂ ਹੁਣ ਦੇਖਣਾ ਅਹਿਮ ਹੋਵੇਗਾ ਕਿ 2024 ਵਿੱਚ punjab ਦੇ ਵਿੱਚ ਕਿਹੜੀ ਪਾਰਟੀ ਹੈ ਜਿਹੜੀ ਉਹ ਵੱਧ ਸੀਟਾਂ ਹਾਸਲ ਕਰੇਗੀ, ਕਿਉਂਕਿ ਜੇ ਇਸ ਤਰਜਮਾਨੀ ਤੇ ਗੱਲ ਕੀਤੀ ਜਾਵੇ ਕਿ ਬਦਲਾਅ ਦੇ ਨਾਂ ਤੇ 1999 ਵਿੱਚ ਵੋਟਾਂ ਪਈਆਂ ਸੀ, ਤੇ ਫਿਰ 2022 ਦੇ ਵਿੱਚ ਵੀ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ ਸੀ, ਤਾਂ ਲੋਕ ਸਭਾ ਦੇ ਵਿੱਚ ਫਿਰ ਹੁਣ ਸਥਿਤੀ ਕੀ ਰਹਿੰਦੀ ਹੈ? punjab ਵਿੱਚ 13 ਸੀਟਾਂ ਨੇ ਤੇ ਜੇ ਹੁਣ ਵੀ ਬਦਲਾਅ ਦੇ ਨਾਂ ਤੇ ਵੋਟਾਂ ਪੈਣਗੀਆਂ ਤਾਂ ਫਿਰ ਕੀ ਆਮ ਆਦਮੀ ਪਾਰਟੀ ਵੱਧ ਸੀਟਾਂ ਸਰ ਕਰੇਗੀ punjab ਚੋਂ, ਜਾਂ ਫਿਰ ਹਾਲਾਤ ਜਿਉਂ ਦੇ ਤਿਉਂ ਰਹਿਣਗੇ, ਕੋਈ ਹੋਰ ਪਾਰਟੀ ਹੈ ਜਿਹੜੀ ਉਹ punjab ਦੇ ਵਿੱਚ ਆਪਣੀ ਸਥਿਤੀ ਕਾਇਮ ਕਰੇਗੀ? ਪਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਉਸ ਤੋਂ ਬਾਅਦ ਹਾਸ਼ੀਏ ਤੇ ਰਹੀ ਹੈ, ਭਾਵੇਂ ਕਿ ਉਹਨਾਂ ਨੇ ਸੰਗਰੂਰ ਦੀ ਜ਼ਿਮਨੀ ਚੋਣ ਹੈ ਜਿਹੜੀ ਉਹ ਜਿੱਤੀ ਸੀਗੀ, ਇੱਕ ਸਾਲ ਵਾਸਤੇ ਐਮਪੀ ਬਣੇ ਸੀ, ਪਰ ਫਿਰ ਵੀ ਉਹੋ ਜਿਹੀ ਸਥਿਤੀ ਹੈ ਜਿਹੜੀ ਉਹ punjab ਦੇ ਵਿੱਚ ਦੁਬਾਰਾ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਉਸ ਵਕਤ ਜੇਕਰ ਬਦਲਾਅ ਦੇ ਨਾਂ ਤੇ ਵੋਟਾਂ ਪਈਆਂ ਸੀ ਤੇ ਇਸੇ ਸ਼੍ਰੋਮਣੀ akalidal ਨੂੰ, ਜੋ ਕਿ ਅੱਜ ਹਾਸ਼ੀਏ ਦੇ ਉੱਤੇ ਹੈ, ਇੱਕ ਸੀਟ ਸਰ ਕਰਨੀ ਵੀ ਮੁਸ਼ਕਲ ਜਾਪਦੀ ਹੈ, ਤੇ ਉਸੇ ਪਾਰਟੀ ਨੇ 7 ਸੀਟਾਂ ਨੇ ਜਿਹੜੀਆਂ ਉਹ ਹਾਸਲ ਕੀਤੀਆਂ ਸੀਗੀਆਂ punjab ਦੇ ਵਿੱਚੋਂ। 13 ਚੋਂ 7 ਸੀਟਾਂ ਹਾਸਲ ਕਰਕੇ ਇੱਕ ਵੱਡਾ ਰਿਕਾਰਡ ਬਣਾਇਆ ਸੀਗਾ। ਉਸ ਵਕਤ ਇਹ ਵੀ ਹੈਰਾਨੀ ਵਾਲੀ ਗੱਲ ਹੈ ਕਿ ਸਿਮਰਨਜੀਤ ਸਿੰਘ ਮਾਨ ਤੇ ਤੇਂਦਰਪਾਲ ਸਿੰਘ ਦੋਵੇਂ ਜੇਲ੍ਹ ਦੇ ਵਿੱਚੋਂ ਚੋਣ ਲੜੇ ਸੀ, ਤਾਂ ਕਿਉਂਕਿ ਇਸ ਭਾਰਤੀ ਸੰਵਿਧਾਨ ਮੁਤਾਬਕ ਪ੍ਰੋਵੀਜ਼ਨ ਹੁੰਦੀ ਹੈ ਕਿ ਜੇਲ੍ਹ ਵਿੱਚ ਬੈਠਾ ਜਾਂ ਬਾਹਰ ਬੈਠਾ ਕੋਈ ਵੀ ਵਿਅਕਤੀ ਚੋਣ ਲੜ ਸਕਦਾ ਹੈ, ਸਵਾਲ ਜਿੱਤਣ ਤੇ ਹੁੰਦਾ ਹੈ। ਉਸ ਤੋਂ ਬਾਅਦ ਹਾਲਾਤ ਕੀ ਰਹਿੰਦੇ ਨੇ, ਇਹ ਮਤਲਬ ਹਾਲਾਤਾਂ ਤੇ ਨਿਰਭਰ ਕਰਦਾ ਹੈ, ਸਥਿਤੀ ਤੇ ਨਿਰਭਰ ਕਰਦਾ ਹੈ। ਪਰ ਫਿਰ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਤੋਂ ਬਾਅਦ ਸ਼੍ਰੋਮਣੀ akalidal ਆਪਣੀ ਉਹੋ ਜਿਹੀ ਸ਼੍ਰੋਮਣੀ akalidal ਮਾਨ ਦਲ ਹੈ ਜਿਹੜਾ ਉਹ ਆਪਣੀ ਉਹੋ ਜਿਹੀ ਸਥਿਤੀ ਹੈ ਜਿਹੜੀ ਮਜ਼ਬੂਤ ਕਰ ਨਹੀਂ ਸਕਿਆ। ਜੁੜੇ ਰਹੋ nidarpunjabimedia ਨਾਲ, ਦਿਓ ਇਜਾਜ਼ਤ, ਧੰਨਵਾਦ।